ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। saakhi ਜੈਦੇਵ ਜੀ ਦੀ। ਇੱਕ ਸਮੇਂ ਕਵੀਰਾਜ ਭਗਤ ਜੈਦੇਵ ਜੀ ਸਾਰੀਆਂ ਮੋਹਰਾਂ ਪੱਲੇ ਬੰਨ੍ਹ ਕੇ ਤੀਰਥ ਯਾਤਰਾ ਨੂੰ ਤੁਰ ਪਏ। ਰਸਤੇ ਵਿੱਚ ਠੱਗ ਮਿਲੇ ਤੇ ਉਹਨਾਂ ਤੱਕਿਆ ਜੋ ਇਸ ਦੇ ਪਾਸ ਮੋਹਰਾਂ ਨੇ, ਤੇ ਭਗਤ ਜੀ ਨੇ ਵਿਚਾਰਿਆ ਕਿ ਇਹ ਮੂਰਖ ਧਨ ਦੇ ਕਾਂਖੀ ਨੇ, ਤਾਂ ਤੇ ਇਹਨਾਂ ਨੂੰ ਹੀ ਧਨ ਪਕੜਾ ਦੇਈਏ। ਸੋ ਦੇ ਦਿੱਤਾ ਤੇ ਕਿਹਾ, ਹੇ ਪਰਮੇਸ਼ਰ ਦੇ ਪਿਆਰਿਓ, ਇਹ ਧਨ ਤੁਸੀਂ ਆਪਣੇ ਪਾਸ ਰੱਖੋ, ਜਦ ਮੈਨੂੰ ਲੋੜ ਹੋਵੇਗੀ ਕਿਸੇ ਚੀਜ਼ ਦੀ ਤਾਂ ਤੁਸੀਂ ਹੀ ਲੈ ਆਇਆ ਜੇ ਤੇ ਮਿਲ ਕੇ ਭੋਜਨ ਕਰਾਂਗੇ। ਇਹ ਸੁਣ ਕੇ ਠੱਗ ਕਹਿਣ ਲੱਗੇ ਕਿ ਭਾਈ ਇਹ ਬੜਾ ਛਲੀਆ ਪੁਰਖ ਹੈ, ਕਿਉਂਕਿ ਇਸ ਨੇ ਮੋਹਰਾਂ ਗਿਣ ਕੇ ਸਾਨੂੰ ਦਿੱਤੀਆਂ ਨੇ, ਜੋ ਮੈਂ ਸ਼ਹਿਰ ਚੱਲ ਕੇ ਇਹਨਾਂ ਨੂੰ ਫੜਾ ਦੇਵਾਂਗਾ। ਤਾਂ ਤੇ ਕਹੋ ਭਾਈਓ, ਇਸ ਗੱਲ ਦਾ ਕੀ ਉਪਾਅ ਕਰੀਏ? ਇੱਕ ਦੀ ਗੱਲ ਸੁਣ ਕੇ ਦੂਜਾ ਠੱਗ ਬੋਲਿਆ, ਭਾਈ ਵੇਖਦੇ ਕੀ ਹੋ, ਇਸ ਨੂੰ ਇੱਥੇ ਹੀ ਮਾਰ ਦੇਵੋ, ਮਤ ਕਿਤੇ ਅੱਗੇ ਜਾ ਕੇ ਸਾਨੂੰ ਫੜਾ ਦੇਵੇ। ਤੀਸਰਾ ਠੱਗ ਕਹਿਣ ਲੱਗਾ ਕਿ ਸਾਧ ਨੂੰ ਕਿਉਂ ਮਾਰਦੇ ਹੋ, ਇਸ ਨੇ ਤਾਂ ਆਪਣਾ ਸਾਰਾ ਧਨ ਸਾਨੂੰ ਦੇ ਦਿੱਤਾ ਹੈ। ਇਸ ਦੇ ਮਾਰਨ ਕਰਕੇ ਸਾਨੂੰ ਬੜਾ ਭਾਰੀ ਪਾਪ ਲੱਗੇਗਾ। ਚੌਥਾ ਠੱਗ ਬੋਲਿਆ ਕਿ ਭਾਈ ਇਸ ਦੇ ਹੱਥ ਪੈਰ ਵੱਢ ਕੇ ਪਰਬਤ ਦੀ ਖੁੱਡ ਵਿੱਚ ਸਿੱਟ ਦਿੰਨੇ ਆਂ, ਜਿਸ ਕਰਕੇ ਸਾਡੇ ਪਿੱਛੇ ਨਾ ਆਏਗਾ। ਇਹ ਸੁਣ ਕੇ ਸਭਨਾਂ ਨੇ ਕਿਹਾ ਕਿ ਇਹ ਮਸਲਤ ਠੀਕ ਹੈ, ਤੇ ਉਸੇ ਵੇਲੇ ਉਹ ਜੈਦੇਵ ਜੀ ਦੇ ਹੱਥ ਪੈਰ ਵੱਢ ਕੇ ਕੰਦਰਾਂ ਵਿੱਚ ਡੇਗ ਕੇ ਤੁਰਦੇ ਹੋਏ। ਇੱਧਰ ਰਾਜ ਇੱਕ ਰਾਜਾ ਸ਼ਿਕਾਰ ਨੂੰ ਗਿਆ ਤੇ ਵੈਰਾਹ ਦੇ ਮਗਰ ਘੋੜਾ ਦੌੜਾਇਆ ਤੇ ਵੈਰਾਹ ਉਸੇ ਖੁੱਡ ਵਿੱਚ ਜਾ ਕੇ ਗੁਪਤ ਹੋ ਗਿਆ ਤੇ ਰਾਜਾ ਘੋੜੇ ਤੋਂ ਉੱਤਰ ਕੇ ਉਸ ਕੰਦਰਾਂ ਵਿੱਚ ਜਾ ਵੜਿਆ ਤੇ ਕੀ ਵੇਖਦਾ ਹੈ ਕਿ ਇੱਕ ਮਹਾਤਮਾ ਸੁੰਦਰ ਸਰੂਪ ਵਾਲੇ ਹੱਥਾਂ ਪੈਰਾਂ ਤੋਂ ਬਿਨਾਂ ਉੱਥੇ ਪਏ ਨੇ। ਰਾਜਾ ਨੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਪੁੱਛਿਆ ਕਿ ਆਪ ਕਿਸ ਕਰਕੇ ਇਸ ਦਸ਼ਾ ਨੂੰ ਪਹੁੰਚੇ ਹੋ? ਜੈਦੇਵ ਜੀ ਨੇ ਅਨੇਕ ਪ੍ਰਕਾਰ ਦੇ ਭਗਤੀ ਭਾਵਨਾ ਦੇ ਸ਼ਬਦ ਕਹੇ ਤੇ ਰਾਜਾ ਨੇ ਪਾਲਕੀ ਵਿੱਚ ਚੜ੍ਹਾ ਕੇ ਜੈਦੇਵ ਨੂੰ ਘਰ ਲੈ ਆਂਦਾ ਤੇ ਹਕੀਮਾਂ ਜਰਾਹਾਂ ਪਾਸੋਂ ਕਾਰੀ ਕਰਵਾਈ, ਪਰ ਜੈਦੇਵ ਜੀ ਮਨ ਵਿੱਚ ਰਤਾ ਵੀ ਚਿੰਤਾਵਾਨ ਨਾ ਹੋਏ, ਹਰ ਵੇਲੇ ਪ੍ਰਸੰਨ ਹੀ ਰਹੇ। ਰਾਜਾ ਨੇ ਕਈ ਨੌਕਰ ਰੱਖ ਦਿੱਤੇ ਜੋ ਵਿਪਰਰਾਜ ਕਿਸੇ ਗੱਲੋਂ ਔਖਾ ਨਾ ਹੋਵੇ। ਬਹੁਤ ਦਿਨ ਇਸੇ ਤਰ੍ਹਾਂ ਬੀਤੇ ਤਾਂ ਇੱਕ ਦਿਨ ਰਾਜਾ ਨੇ ਕਿਹਾ ਕਿ ਆਪ ਮੈਨੂੰ ਕੁਝ ਸੇਵਾ ਆਗਿਆ ਕਰੋ। ਇਹ ਸੁਣ ਕੇ ਜੈਦੇਵ ਜੀ ਨੇ ਰਾਜੇ ਨੂੰ ਉਪਦੇਸ਼ ਦੇ ਕੇ ਆਪ ਦਾ ਸਿੱਖ ਕੀਤਾ ਤੇ ਕਿਹਾ ਕਿ ਤੇਰੇ ਨਗਰ ਵਿੱਚ ਜੋ ਸਾਧੂ ਭੇਖ ਆਵੇ ਉਸ ਨੂੰ ਪਰਮੇਸ਼ਰ ਸਰੂਪ ਜਾਣ ਕੇ ਉਸ ਦੀ ਸੇਵਾ ਕਰਨੀ।
ਇਹ ਸੁਣ ਰਾਜਾ ਸੰਤਾਂ ਦੀ ਸੇਵਾ ਕਰਨ ਲੱਗਾ। ਜਦ ਰਾਜਾ ਦਾ ਜਸ ਫੈਲਿਆ ਤੇ ਉਹਨਾਂ ਠੱਗਾਂ ਨੇ ਵੀ ਸੁਣਿਆ ਤੇ ਸਾਧਾਂ ਦਾ ਭੇਖ ਧਾਰ ਕੇ ਜਦੋਂ ਰਾਜਾ ਦੇ ਪਾਸ ਆਏ ਤਾਂ ਕੀ ਵੇਖਦੇ ਹਨ ਕਿ ਜਿਸ ਦੇ ਹੱਥ ਪੈਰ ਵੱਢ ਕੇ ਸੁੱਟਿਆ ਸੀ, ਉਹੀ ਰਾਜਾ ਦੇ ਪਾਸ ਬੈਠਾ ਹੈ। ਮਨ ਵਿੱਚ ਵਿਚਾਰ ਕਰਨ ਲੱਗੇ ਕਿ ਕਿਤੇ ਰਾਜੇ ਨੂੰ ਕਹਿ ਕੇ ਸਾਨੂੰ ਪਕੜਾ ਨਾ ਦੇਵੇ। ਪਰ ਜਦ ਜੈਦੇਵ ਜੀ ਨੇ ਉਹਨਾਂ ਠੱਗਾਂ ਨੂੰ ਵੇਖਿਆ ਤਾਂ ਭਲੀ ਭਾਂਤ ਉਹਨਾਂ ਨੂੰ ਸਨਮਾਨ ਕੀਤਾ ਕਰਾਇਆ ਤੇ ਰਾਜੇ ਨੂੰ ਕਿਹਾ ਕਿ ਇਹ ਮੇਰੇ ਮਿੱਤਰ ਹਨ, ਆਪ ਇਹਨਾਂ ਦੀ ਭਲੀ ਪ੍ਰਕਾਰ ਸੇਵਾ ਕਰੋ। ਜੈਦੇਵ ਭਗਤ ਜੀ ਦੇ ਕਹਿਣ ਕਰਕੇ ਰਾਜਾ ਤਾਂ ਉਹਨਾਂ ਦੀ ਬੜੀ ਸੇਵਾ ਕਰੇ, ਪਰ ਉਹ ਠੱਗ ਸਾਧ ਮਨ ਵਿੱਚ ਡਰਦੇ ਹੀ ਰਹਿਣ ਕਿ ਕਿਤੇ ਫੜਾ ਨਾ ਦੇਵੇ। ਤੇ ਇਸੇ ਤਰ੍ਹਾਂ ਡਰ ਡਰ ਕੇ ਹਰ ਵੇਲੇ ਜੈਦੇਵ ਤੇ ਰਾਜਾ ਪਾਸੋਂ ਵਿਦਾ ਹੀ ਮੰਗਿਆ ਕਰਨ, ਪਰ ਜੈਦੇਵ ਪ੍ਰੇਮ ਕਰਕੇ ਉਹਨਾਂ ਨੂੰ ਨਾ ਜਾਣ ਦੇਵੇ। ਅਖੀਰ ਇੱਕ ਦਿਨ ਬਦੋ ਬਦੀ ਤਿਆਰ ਹੋ ਪਏ ਤਾਂ ਜੈਦੇਵ ਨੇ ਰਾਜਾ ਨੂੰ ਕਹਿ ਕੇ ਤੇ ਉਹਨਾਂ ਠੱਗਾਂ ਨੂੰ ਧਨ ਤੇ ਕਾਂਖੀ ਸਮਝ ਬਹੁਤ ਸਾਰਾ ਧਨ ਦਵਾਇਆ ਤੇ ਨਾਲ ਪਿਆਦੇ ਦਿੱਤੇ ਜੋ ਇਹਨਾਂ ਦੇ ਘਰ ਛੱਡ ਆਵੋ। ਰਾਹ ਵਿੱਚ ਪਿਆਦੇ ਪੁੱਛਣ ਲੱਗੇ ਕਿ ਮਹਾਰਾਜ ਜੀ, ਕੀ ਬਾਤ ਹੈ ਜੋ ਆਪ ਨੂੰ ਇੰਨੀ ਖਿੱਚ ਕਰਦੇ ਰਹੇ ਹਨ? ਹੋਰ ਤਾਂ ਸਾਧ ਰਾਤੀਂ ਆਏ ਤੇ ਦਿਨੇ ਤੁਰ ਗਏ। ਹੇ ਸਰੋਤਾ, ਜਦ ਇਸ ਤਰ੍ਹਾਂ ਪਿਆਦਿਆਂ ਨੇ ਪੁੱਛਿਆ ਤਾਂ ਠੱਗ ਸਾਧ ਕਹਿਣ ਲੱਗੇ ਕਿ ਜੋ ਉਪਕਾਰ ਅਸਾਂ ਇਸ ਪਰ ਕੀਤਾ ਹੈ, ਉਸ ਦੇ ਬਦਲੇ ਤਾਂ ਰੰਚਕ ਮਾਤਰ ਵੀ ਸੇਵਾ ਨਹੀਂ ਹੋਈ। ਇਹ ਸੁਣ ਕੇ ਫਿਰ ਪਿਆਦਿਆਂ ਨੇ ਕਿਹਾ ਕਿ ਮਹਾਰਾਜ, ਉਚਰੋ ਤਾਂ ਸਹੀ। ਤਾਂ ਠੱਗ ਸਾਧਾਂ ਨੇ ਕਿਹਾ ਕਿ ਇੱਕ ਰਾਜਾ ਦਾ ਨੌਕਰ ਇਹ ਜੈਦੇਵ ਸੀ, ਇਸ ਨੇ ਉਸ ਦੇ ਘਰ ਐਸਾ ਕੁਕਰਮ ਕੀਤਾ ਜੋ ਸਾਥੋਂ ਕਿਹਾ ਨਹੀਂ ਜਾਂਦਾ। ਸੋ ਇਸ ਦੇ ਬਦਲੇ ਇਸ ਨੂੰ ਰਾਜਾ ਵੱਲੋਂ ਫਾਂਸੀ ਦਾ ਹੁਕਮ ਹੋਇਆ, ਪਰ ਅਸਾਂ ਰਾਜਾ ਨੂੰ ਕਹਿ ਕੇ ਇਸ ਦੇ ਪ੍ਰਾਣਦਾਨ ਦਵਾਏ, ਪਰ ਹੱਥ ਪੈਰ ਕਟਵਾਏ ਗਏ। ਸੋ ਹੇ ਪੁਰਖੋ, ਸਾਡਾ ਇਹ ਉਪਕਾਰ ਇਸ ਪਰ ਹੈ ਜਿਸ ਕਰਕੇ ਸਾਡੇ ਅੱਗੋਂ ਨੀਵੰਦਾ ਸੀ। ਜਦੋਂ ਇਹ ਗੱਲ ਉਹਨਾਂ ਠੱਗਾਂ ਨੇ ਕਹੀਆਂ ਤਾਂ ਉਸੇ ਵੇਲੇ ਧਰਤੀ ਕੰਬ ਕੇ ਪਾਟ ਗਈ ਤੇ ਉਹ ਭੇਖਧਾਰੀ ਠੱਗ ਸਾਧ ਵਿੱਚ ਨਿੱਘਰ ਗਏ ਤੇ ਪਿਆਦੇ ਧਨ ਲੈ ਕੇ ਰਾਜਾ ਪਾਸ ਮੁੜ ਆਏ ਤੇ ਸਾਰਾ ਪ੍ਰਸੰਗ ਰਾਜਾ ਨੂੰ ਕਹਿ ਸੁਣਾਇਆ। ਹੇ ਸਰੋਤਾ, ਜਦ ਐਸੇ ਸਵਾਮੀ ਜੈਦੇਵ ਜੀ ਨੇ ਉਹਨਾਂ ਠੱਗਾਂ ਦੇ ਨਿੱਘਰ ਜਾਣ ਦੀ ਵਾਰਤਾ ਸੁਣੀ ਤਾਂ ਹਾਏ ਹਾਏ ਕਰ ਉੱਠੇ। ਸਾਂਸ ਲੈ ਕੇ ਹੱਥ ਤੇ ਪੈਰ ਦੇ ਟੁੰਡ ਮਲਣ ਲੱਗ ਪਏ। ਜਿਉਂ ਹੀ ਟੁੰਡ ਮਲੇ, ਤਿਉਂ ਹੀ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਨਵੇਂ ਸਾਬਤ ਹੋ ਗਏ।
ਇਹ ਹਾਲ ਵੇਖ ਕੇ ਰਾਜਾ, ਪਰਜਾ, ਦੀਵਾਨ, ਮੰਤਰੀ ਸਭ ਅਚਰਜ ਹੋਏ ਤੇ ਰਾਜਾ ਬੇਨਤੀ ਕਰਕੇ ਕਹਿਣ ਲੱਗਾ ਕਿ ਸਵਾਮੀ ਜੀ, ਇਹ ਕੌਣ ਸਨ? ਪਰ ਜੈਦੇਵ ਜੀ ਨੇ ਹੋਰ ਹੋਰ ਬਾਤਾਂ ਕਰਕੇ ਟਾਲ ਦਿੱਤਾ। ਫਿਰ ਪੁੱਛਿਆ, ਫਿਰ ਵੀ ਇਸੇ ਪ੍ਰਕਾਰ ਕਿਹਾ ਤੇ ਤੇਰੇ ਤਾਰਨ ਹਿੱਤ ਸੰਤ ਆਏ ਸਨ। ਪਰ ਅਖੀਰ ਜਦ ਬਹੁਤ ਵਾਰ ਰਾਜਾ ਨੇ ਪੁੱਛਣਾ ਚਾਹਿਆ ਅਰ ਖਹਿੜਾ ਨਾ ਹੀ ਛੱਡਿਆ ਤਾਂ ਜੈਦੇਵ ਜੀ ਨੇ ਸਾਰਾ ਪੂਰਬਲਾ ਪ੍ਰਸੰਗ ਕਹਿ ਸੁਣਾਇਆ, ਜਿਸ ਨੂੰ ਸੁਣ ਕੇ ਰਾਜੇ ਦਾ ਮਨ ਹੋਰ ਵੀ ਜੈਦੇਵ ਜੀ ਪਰ ਸ਼ਰਧਾ ਕਰ ਆਇਆ ਤੇ ਪ੍ਰੇਮ ਵੱਧ ਗਿਆ। ਇਸ saakhi ਦਾ ਇਹ ਭਾਵ ਹੈ ਕਿ ਸੰਤ ਮਹਾਤਮਾ ਭਲੇ ਪੁਰਸ਼ ਦੂਜੇ ਦੇ ਔਗਣ ਪ੍ਰਗਟ ਨਹੀਂ ਕਰਦੇ ਤੇ ਆਪਣੇ ਦੁੱਖ ਪ੍ਰਾਪਤ ਹੋਏ ਨੂੰ ਇੱਕ ਰਸ ਪ੍ਰਾਰਬਧ ਦਾ ਭੋਗ ਸਮਝ ਕੇ ਆਨੰਦ ਰਹਿੰਦੇ ਹਨ ਤੇ ਦੁਨੀਆਂ ਦੇ ਪਦਾਰਥਾਂ ਵਿੱਚ ਲਿਪਾਇਮਾਨ ਨਹੀਂ ਹੁੰਦੇ, ਰਾਜ ਨੂੰ ਪ੍ਰਾਪਤ ਹੋ ਕੇ ਵੀ ਉਪਰਾਮ ਰਹਿੰਦੇ ਹਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।